ਮੰਨ ਲਓ ਤੁਹਾਡੇ ਘਰੇ ਕੰਮ ਆਉਣ ਵਾਲੀਆਂ ਸਾਰੀਆਂ ਚੀਜ਼ਾਂ ਦਿਖਾਉਣ ਲੱਗਿਆ, ਸਤਨਾਮ ਪੰਪਸ ਵਾਲੇ ਦੇ ਆਏ ਆ ਆਪਾਂ ਨਾ, ਤੁਹਾਨੂੰ ਉਹ ਚੀਜ਼ ਦਿਖਾਵਾਂਗੇ ਵੀ ਜਿਹੜੀ ਨਾ ਤੁਹਾਡੇ ਘਰ ਨੂੰ ਅਪਡੇਟ ਕਰ ਦੇਣਾ। ਮੇਰੇ ਕੋਲੇ ਨਾ ਪੰਪ ਲੱਗੇ ਹੋਏ ਆ, ਜਿਹੜੇ ਤੁਹਾਡੇ ਘਰ ਦੇ ਪੰਪ ਆ, ਟੈਂਕੀਆਂ ਦੇ ਉੱਤੇ ਪੰਪ ਲੱਗਣੇ ਆ। ਦੋ ਵੈਰਾਈਟੀਆਂ ਆਪਣੇ ਕੋਲੇ, ਇੱਕ ਆਹ ਪੰਪ ਆ, ਇੱਕ ਆਹ ਪੰਪ ਆ। ਇਹਦੇ ਵੀ ਰੇਟ ਦੀ ਗੱਲ ਕਰਾਂਗੇ, ਇਹਦੇ ਵੀ ਰੇਟ ਦੀ ਗੱਲ ਕਰਾਂਗੇ, ਇਹਦੇ ਵੀ ਫੀਚਰਾਂ ਦੀ ਗੱਲ ਕਰਾਂਗੇ, ਇਹਦੇ ਵੀ ਫੀਚਰਾਂ ਦੀ ਗੱਲ ਕਰਾਂਗੇ। ਪੰਪ ਕਈ ਤਰ੍ਹਾਂ ਦੇ ਆ, ਪਰ ਮੈਨੂੰ ਸਭ ਤੋਂ ਇੰਟਰਸਟਿੰਗ ਆਹ ਲੱਗਿਆ ਕਿ ਰਸੀਦ ਵੀ ਕੱਢਦਾ, ਇਹਦੇ ਵਿੱਚ ਫੀਡ ਵੀ ਹੁੰਦਾ, ਰੇਟ ਵੀ ਦੱਸਦਾ, ਸਭ ਕੁਝ ਕਰਦਾ ਇਹ। ਕਿਉਂ ਵੀ ਗੱਭਰੂਆ, ਕੀ ਕੀ ਫੀਚਰ ਆ ਦੋਨਾਂ ਦੇ ਵਿੱਚ?
ਇਹ ਭਾਜੀ ਜਿਹੜਾ ਆਹ ਪੰਪ ਆ, ਇਹ 2 in 1 pump ਆ। ਇਹਦੇ 'ਚ ਇਹ ਖਾਸੀਅਤ ਹੈ, ਇਹ ਕਰੰਟ ਤੇ ਵੀ ਚੱਲੂਗਾ, ਇਹ 12 ਵੋਲਟ ਤੇ ਵੀ ਚੱਲੂਗਾ।
ਜੀ।
ਆ ਹੁਣ ਸਵਿਚ ਲੱਗਾ ਹੋਇਆ ਕਿੱਥੇ, ਇਹਨੂੰ ਤੁਸੀਂ ਥੱਲੇ ਕਰੋਗੇ, ਇਹ ਇਸ ਟਾਈਮ ਕਰੰਟ ਤੇ ਚੱਲੂਗਾ।
ਅੱਛਾ। ਹੂੰ।
ਤੇ ਹੁਣ ਆਹ ਵਿਚਲਾ ਆਫ ਆ, ਇਹਨੂੰ ਉੱਪਰ ਕਰੋਗੇ ਇਹ ਚੱਲੂਗਾ ਫਿਰ 12 ਵੋਲਟ, ਜਿਹੜੀ ਚੁੰਡੀਆਂ 12 ਵੋਲਟ ਚੱਲੇਗੀ, ਜਿਹੜੀ ਟਰੈਕਟਰ ਨੂੰ ਲੱਗਦੀ ਹੈ, ਟਰੈਕਟਰ ਦੀ ਬੈਟਰੀ ਨੂੰ।
ਅੱਛਾ। ਹੂੰ। ਬਸ ਦੋਨਾਂ 'ਚ ਫਰਕ ਇਹ ਆ ਵੀ ਆਹ ਕੱਲਾ ਚੁੰਡੀਆਂ ਵਾਲਾ, ਆਹ ਦੋਨਾਂ ਵਾਲਾ ਇਹ।
ਹਾਂਜੀ, ਇਹ ਬੈਟਰੀ ਵਾਲਾ ਆ ਜਾਊਗਾ ਇਕੱਲਾ, ਇਹ ਦੋਨਾਂ ਲਈ ਆ ਜਾਊਗਾ।
ਠੀਕ ਆ।
ਹਾਂਜੀ,
ਤੇ ਆਹ ਕਿਵੇਂ ਕੰਮ ਕਿਵੇਂ ਕਰੂਗਾ, ਮਾੜਾ ਜਿਹਾ ਦਿਖਾਵੇਂਗਾ?
ਬਿਲਕੁਲ ਦਿਖਾਉਂਦੇ ਦਿਖਾਉਂਦੇ। ਆਹ ਆਪਣਾ ਥੱਲੇ ਸਵਿਚ ਕਰਤਾ, ਇਹ ਹੁਣ ਹੋ ਗਿਆ 220 ਵੋਲਟ ਤੇ। ਹੁਣ ਆਹ ਸਵਿਚ ਨੂੰ ਤੁਸੀਂ ਦੱਬਾਓਗੇ, ਆਹ ਔਨ ਹੋ ਗਿਆ।
ਔਨ ਹੋ ਗਿਆ।
ਹਾਂਜੀ
ਹੁਣ ਮੈਂ ਇਹ 'ਚ ਪਾਉਣਾ ਤੇਲ, ਇਹ ਲੀਟਰਾਂ 'ਚ ਫੀਡ ਕਰੂਗਾ ਕਿ ਪੈਸਿਆਂ 'ਚ ਫੀਡ ਕਰੂਗਾ?
ਹਾਂਜੀ ਹਾਂਜੀ। ਇਹ ਦੋਨਾਂ 'ਚ ਹੀ ਫੀਡ ਕਰੂਗਾ। ਤੁਸੀਂ ਪ੍ਰਾਈਸ ਫੀਡ ਕਰਨਾ, ਪ੍ਰਾਈਸ ਕਰ ਸਕਦੇ ਹੋ। ਆਹ ਬਟਨ ਦਿੱਤਾ ਹੋਇਆ ਲੀਟਰ ਪ੍ਰਾਈਸ ਦਾ, ਇਹਨੂੰ ਪ੍ਰਾਈਸ ਫੀਡ ਕਰੋਗੇ ਤੁਸੀਂ 200 ਰੁਪਏ ਦਾ, 280 ਰੁਪਏ ਦਾ ਜਿਵੇਂ ਆਪਾਂ ਡੀਜ਼ਲ ਭਰਨਾ, ਇਹਨੂੰ ਕੀਤਾ ਆਪਾਂ ਇੱਧਰੋਂ ਸਟਾਰਟ, ਤੇ ਆਹ ਕੱਢੀ ਨੋਜ਼ਲ, ਤੇ ਆਹ ਚੱਕ ਕਰੋ, 280 ਦਾ ਹੀ ਕੱਢੂਗਾ।
ਹਾਂਜੀ,
ਉਸ ਤੋਂ ਬਾਅਦ ਮੋਟਰ ਕੱਟ ਕਰ ਦੂਗਾ।
280 ਦਾ ਤੇਲ ਪੈ ਗਿਆ।
ਬਿਲਕੁਲ 280 ਦਾ ਤੇਲ ਪੈ ਗਿਆ, ਮੋਟਰ ਕੱਟ ਕਰ ਗਈ।
ਤੇ ਹੁਣ ਮੈਂ ਕੱਢਣੀ ਆ ਰਸੀਦ,
ਹੁਣ ਰਸੀਦ ਕੱਢਣੀ ਹੈ, ਸਟਾਪ ਨੂੰ ਦੱਬ ਕੇ ਰੱਖੋ।
ਇਹਨੂੰ ਦੱਬੀ ਰੱਖਾਂ,
ਬਿਲਕੁਲ, ਆਹ ਦੇਖੋ ਜੀ, ਆ ਗਈ ਰਸੀਦ।
ਉਹ ਆ ਗਈ। ਕਿਉਂ?
ਬਿਲਕੁਲ ਬਿਲਕੁਲ okay report, point to point reading ਹੋਏਗੀ। ਅਮਾਉਂਟ 280 ਰੁਪਏ, ਵੋਲਿਊਮ 2.80 ਤੇ ਪ੍ਰਾਈਸ 100 ਰੁਪਏ ਲੀਟਰ।
ਅੱਛਾ, 100 ਤੁਹਾਡਾ ਫੀਡ ਕੀਤਾ ਹੋਇਆ, ਉਦਾਂ ਹੀ 100 ਰੁਪਈਆ ਆਪਣੀ 100 ਲਈ, ਮਤਲਬ 81 ਰੁਪਈਏ, 82 ਰੁਪਈਏ, 82 ਰੁਪਈਏ, 82 ਪੈਸੇ ਜੋ ਇਹ ਚ ਫੀਡ ਕਰ ਦਾਂਗੇ ਉਹ।
ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ। 82 ਰੁਪਏ ਜਿੱਦਾਂ ਮਰਜ਼ੀ ਕਹੋਗੇ ਹੋ ਜਾਊਗਾ। ਬਿਲਕੁਲ।
ਮਤਲਬ ਯਾਰ ਕਿੱਡੀ ਕਿੱਡੀ ਸੋਹਣੀ ਚੀਜ਼ ਆ ਇਹ। ਸਿੱਧੀ ਟੈਂਕੀ ਤੇ ਲਾਉਣ ਵਾਸਤੇ ਆਹ 12 ਵੋਲਟ ਵਾਲਾ ਮਿਲ ਜੂਗਾ। ਜੇ ਘਰੇ ਫਿੱਟ ਕਰਨਾ ਤੁਸੀਂ, ਇੱਕੋ ਥਾਂ ਤੇ ਫਿੱਟ ਕਰਨਾ, ਪਲੱਗ 'ਚ ਫਿੱਟ ਕਰਨਾ, ਆਹ ਵੀ ਮਿਲ ਜੂਗਾ।
ਹਾਂਜੀ ਹਾਂਜੀ, ਬਿਲਕੁਲ।
ਜੇ ਆਪਾਂ ਦੋਨਾਂ ਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਇਹਨਾਂ ਦੇ ਵਿੱਚ ਕੀ ਡਿਫਰੈਂਸ, ਮਤਲਬ ਕਿੰਨੇ ਦਾ ਇਹ, ਕਿੰਨੇ ਦਾ
ਇਹ ਜਿਹੜਾ ਮਾਡਲ 2 in 1 ਆ, ਇਹ 23,500 ਦਾ।
ਜੀ?
ਕੱਲਾ 12 ਵੋਲਟ ਲਓਗੇ, ਇਹ 21,500 ਦਾ ਭਾਜੀ।
ਮਤਲਬ ਇਹਦੇ 'ਚ ਸਿਰਫ ਉਹ ਤਾਰ ਦਾ ਹੀ ਫਰਕ ਆ।
ਬਿਲਕੁਲ ਬਿਲਕੁਲ
ਤਾਂ ਆਹ ਮਿਲ ਜੂਗਾ ਆਪਾਂ ਨੂੰ 21,500 ਦਾ, ਆਹ ਮਿਲ ਜੂਗਾ ਆਪਾਂ ਨੂੰ 23,000, 23,500।
ਬਿਲਕੁਲ। ਪ੍ਰਿੰਟਰ ਵਾਲਾ ਮਾਡਲ। ਹਾਂਜੀ, ਲੀਟਰ ਫੀਡ ਕਰਨਾ ਲੀਟਰ ਫੀਡ ਕਰ ਲਓ, ਪ੍ਰਾਈਸ ਫੀਡ ਕਰਨਾ ਪ੍ਰਾਈਸ ਫੀਡ ਕਰ ਲਓ, ਪਰਚੀ ਨਾਲ ਨਿਕਲੂਗੀ, ਸਭ ਕੁਝ ਵਿੱਚ ਹੀ ਕਰਤਾ ਹੁਣ।
ਜੇ ਮੰਨ ਲਓ ਇਹਦੇ ਮੁਕਾਬਲੇ ਜੇ ਆਹ ਹੀ ਲਾਉਣਾ ਆਪਾਂ, ਕੱਲਾ ਵਿੱਚੋਂ ਤੇਲ ਹੀ ਕੱਢਣਾ, ਇਹ ਆਪਣੇ ਕੋਲੇ ਆ ਵੀ ਹੈਗੀ ਆ।
ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ। ਇਹ ਬਹੁਤ ਹੀ ਰੀਜ਼ਨੇਬਲ ਆਪਣਾ ਇਕਨੋਮਿਕ ਰੇਂਜ 'ਚ ਆ ਜਾਂਦਾ ਪੰਪ। ਇਸ ਤੋਂ ਪਹਿਲਾਂ ਜਿਹੜਾ ਇੱਕ ਹੋਰ ਪੰਪ ਆਪਾਂ ਪੁਰਾਣਾ ਜਿਹੜਾ ਗੋਲਡਨ ਮਾਡਲ ਸੀ, ਉਹ 100 ਵਾਟ 'ਚ ਸੀ, ਉਹ 2500 ਦਾ ਸੀਗਾ। ਜਿਹੜਾ ਆਹ ਮਾਡਲ ਆ, ਇਹ 150 ਵਾਟ 'ਚ ਹੈ ਤੇ 2700 ਰੁਪਏ ਦਾ ਮਾਡਲ ਆ, ਤੇ ਫਲੋ ਵੀ ਤਾਂ ਜ਼ਿਆਦਾ ਰਹੂਗਾ। ਇਹਨੂੰ ਸਿੱਧਾ ਤੁਸੀਂ ਸਿੱਟੋ ਬਾਲਟੀ 'ਚ, ਆਹ ਦੇਖੋ, ਆਹ ਡਰਮ 'ਚ ਸਿੱਟ ਦਿਓ, ਬਾਲਟੀ 'ਚ ਸਿੱਟ ਦਿਓ।
ਆ ਲਓ, ਸੈੱਟ ਤਾਂ ਡਬੋਤਾ ਤੇ ਨੱਪ ਦਿਆਂ।
ਤੇ ਹਾਂਜੀ,
ਲੈ
ਤੇ ਆਹ ਚੈੱਕ ਕਰੋ ਫਲੋ।
ਲੈ ਦੇਖ ਫਲੋ ਓਏ, ਦੇਖ ਕੜੇਂਗੇ ਕੱਢਦੀ।
20-25 ਲੀਟਰ 1 ਮਿੰਟ ਦਾ ਕੱਢੂਗਾ, 25 ਤੋਂ 30 ਲੀਟਰ ਕੱਢੂਗਾ 1 ਮਿੰਟ ਦਾ।
ਚਲੋ ਜੀ,
ਡਰਮ 'ਚ ਸੱਟ ਲਓ ਭਾਵੇਂ।
ਆਹ ਡਰਾਮੇ 'ਚ ਹੀ ਸਿੱਟੀ ਜਾਊ।
ਬਿਲਕੁਲ ਬਿਲਕੁਲ, ਬਹੁਤ ਇਕਨੋਮਿਕ ਰੇਂਜ 'ਚ ਆ। 2500 ਵਾਲਾ ਵੀ ਮਾਡਲ ਮਿਲ ਜੂਗਾ ਇਹਦੇ ਚ, 2700 ਰੁਪਏ ਵਾਲਾ ਵੀ ਮਿਲ ਜੂਗਾ। ਦੋ ਮਾਡਲ ਆ ਚੁੱਕੇ ਆ।
ਕਰਦੇ ਬੰਦ ਬਈ ਗੱਭਰੂਆ ਦਾ ਨਜ਼ਾਰਾ ਆ ਗਿਆ। ਲੈ ਵੀ ਤੁਹਾਨੂੰ ਅਗਲੇ ਪੰਪ ਵੀ ਦਿਖਾ ਦਈਏ, ਤੁਹਾਨੂੰ ਦੋ ਦਿਖਾਤੇ। ਲੈ ਵੀ ਗੱਭਰੂਆ, ਆਹ ਫਿਰ ਪੰਪ ਉਦੋਂ ਮਹਿੰਗਾ ਆਹ।
ਇਹ ਉਹ ਤੋਂ ਵੀ ਸਸਤਾ ਹੈ। ਇਹ 'ਚ ਤੁਹਾਡਾ ਮੀਟਰ ਹੈ ਜਿਹੜਾ ਮਕੈਨੀਕਲ ਮੀਟਰ ਹੋ ਜਾਂਦਾ, ਤੇ ਜਿਹੜਾ ਆਹ ਵਾਲਾ ਡਿਜੀਟਲ ਹੈ। ਇਹਨਾਂ ਦੋਨਾਂ 'ਚ ਫਰਕ ਕੀ ਹੈ? ਇਹ ਇਹਦਾ ਰੇਟ ਦਾ ਫਰਕ ਹੈ 15,000 ਦਾ ਸਿਰਫ, ਤੇ ਇਹ ਵਾਲਾ 21,500 ਦਾ।
ਅੱਛਾ,
ਇਹ 12 ਵੋਲਟ ਤੇ ਚੱਲੂਗਾ। ਤੁਹਾਨੂੰ 2 in 1 ਚਾਹੀਦਾ ਹੈ, ਕਰੰਟ ਤੇ ਚਲਾਉਣਾ ਹੈ, 12 ਵੋਲਟ ਵਾਲਾ ਚਾਹੀਦਾ, ਉਹ ਵੀ ਮਿਲ ਜੂਗਾ। 2 in 1 ਵਾਲਾ ਵੀ, ਉਹ 2000 ਰੁਪਏ ਦਾ ਡਿਫਰੈਂਸ ਰਹੂਗਾ।
ਤੇ ਇਹਦੇ ਆਹ ਕਵਰਿੰਗ ਕਾਹਤੋਂ ਕੀਤੀ ਆ?
ਇਹ ਕਵਰਿੰਗ ਤੁਹਾਡੀ ਗਨ ਰੱਖਣ ਵਾਸਤੇ ਹੈ, ਤੇ ਆਹ ਵਾਟਰਪ੍ਰੂਫ ਪੰਪ ਹੋ ਜਾਏਗਾ ਪੂਰਾ, ਸਵਿਚ ਇਹਦਾ ਬਾਹਰ ਆ ਜਾਏਗਾ।
ਅੱਛਾ, ਮਤਲਬ ਇਹਨੂੰ ਬਾਹਰ ਲੱਗ ਗਏ ਤੇ ਕਣੀਆਂ ਪੈ ਗਈਆਂ, ਮੀਂਹ ਪੈ ਗਿਆ, ਇਹਨੂੰ ਕੁਝ ਨਹੀਂ ਹੁੰਦਾ।
ਬਿਲਕੁਲ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਸਿੱਧਾ ਜਾ ਕੇ ਟੈਂਕੀ ਤੇ ਲਾ ਸਕਦੇ ਹੋ।
ਠੀਕ ਆ। ਤੇ ਉਸ ਤੋਂ ਸਸਤੇ ਨੂੰ ਗੱਲ ਕਰੀਏ ਫਿਰ ਆਪਾਂ ਸਸਤੇ ਵਾਲੇ ਪਾਸੇ ਨੂੰ ਹੀ ਆਈਏ।
ਬਿਲਕੁਲ ਸਸਤਾ ਸ਼ੁਰੂ ਹੁੰਦਾ ਮੀਟਰ ਵਾਲਾ ਇੱਥੋਂ, ਜਿਹੜਾ ਕਿ 10,500 ਦਾ ਗੇਲ ਦਾ ਹੋਏਗਾ।
ਹੂੰ
ਤੇ ਪਹਿਲੇ ਦਾ ਜਿਹੜਾ ਪੰਪ ਆਉਂਦਾ ਸੀ ਉਹ 200 ਵਾਟ ਚ ਹੁੰਦਾ ਸੀ, ਜਿਹੜਾ ਹੁਣ ਪੰਪ ਹੈ ਉਹ 400 ਵਾਟ ਵਾਲਾ ਪੰਪ ਕਰ ਚੁੱਕੇ ਆ।
ਹੂੰ
35 ਤੋਂ 40 ਲੀਟਰ 1 ਮਿੰਟ ਦਾ ਇਹਦਾ ਫਲੋ ਰਹਿਣ ਵਾਲਾ।
ਅੱਛਾ, ਇਹਦਾ ਤੇ ਉਸ ਤੋਂ ਵੀ ਸਸਤਾ ਇੱਕ ਤਾਂ ਆਪਾਂ ਜਮਾਂ ਹੀ 2700 ਵਾਲਾ ਆਹ ਦਿਖਾਤਾ ਸੀਗਾ, ਤੇ ਆਹ ਕਿੰਨੇ ਕੁ ਦਾ ਜੇ ਥੋੜੇ ਜਿਹੇ ਪੈਸੇ?
ਹਾਂਜੀ ਬਿਲਕੁਲ, ਹਾਂਜੀ ਹਾਂਜੀ। ਨਹੀਂ, ਜਿਹੜਾ ਆਹ ਵਾਲਾ ਥੋੜੇ ਪੈਸੇ ਤੁਸੀਂ ਹੋਰ ਖਰਚੋਗੇ ਤੇ ਇਹ ਮਾਡਲ 6000 ਦਾ, ਸਿਰਫ 6000 ਦਾ ਇਹ ਮਾਡਲ ਆ।
ਅੱਛਾ, 6000 ਰੁਪਏ ਦਾ।
ਤੇ ਆਟੋ ਕੱਟ ਗਨ ਹੋਏਗੀ।
ਇਹਦੇ ਨਾਲ ਗੰਨਾ ਦੇਵਾਂਗੇ ਆਪਾਂ।
ਹੈਵੀ ਜੇ ਪਾਈਪ ਲੈਣਾ ਉਹਦੇ ਚ ਕਾਲਾ ਪਾਈਪ ਲੈਣਾ ਤੇ 7500 ਦਾ ਇਹ ਮਾਡਲ।
ਠੀਕ ਹੈ ਜੀ।
ਹਾਂਜੀ
ਤੇ ਇਸ ਤੋਂ ਬਿਨਾ, ਇਸ ਤੋਂ ਇਲਾਵਾ ਆਪਣੇ ਕੋਲੇ ਹੋਰ ਕੀ ਕੀ ਆ? ਇੱਕ ਤੁਹਾਡੀ ਆਹ ਰੀਲ ਬਹੁਤ ਵਾਇਰਲ ਹੋਈ ਵੀ ਆ, ਇਹਦੇ ਬਾਰੇ ਦੱਸੋਗੇ ਮੈਨੂੰ ਆਹ ਕੀ ਆ?
ਬਿਲਕੁਲ ਬਿਲਕੁਲ। ਜਿਹੜੀ ਨਾਰਮਲ ਗਨ ਹੁੰਦੀ ਹੈ, ਜਿਹੜੀ ਸਪਰੇਅ ਗਨ ਹੁੰਦੀ ਹੈ, ਜਿਹੜੀ ਜਿਵੇਂ ਆਹ ਆ ਗਈ, ਇਹਦੀ ਜਿਹੜੀ ਟਿਪ ਹੁੰਦੀ ਹੈ ਇਹ ਸਟੀਲ ਦੀ ਟਿਪ ਹੁੰਦੀ ਹੈ।
ਹੂੰ
ਜਿਹੜੀ ਇਹਦੀ ਟਿਪ ਹੈ ਤੁਸੀਂ ਦੇਖੋ ਧਿਆਨ ਨਾਲ ਫੋਕਸ ਕਰਕੇ ਇੱਧਰ, ਇਹ ਸਿਰਾਮਿਕ ਦੀ ਟਿਪ ਹੁੰਦੀ ਹੈ। ਜਿਹੜੀ ਇਹਦੀ ਮਾਰ ਹੈ 50 ਤੋਂ 60 ਫੁੱਟ ਦੀ ਮਾਰ ਹੁੰਦੀ ਹੈ। ਤੇ ਇਹ ਗਨ ਦਾ ਜਿਹੜਾ ਪ੍ਰਾਈਸ ਹੈ ਉਹ ਰਹਿਣ ਵਾਲਾ ਸਿਰਫ 1500 ਰੁਪਏ।
ਅੱਛਾ,
ਸਿਰਫ 1500 ਦੀ ਗਨ ਮਿਲੂਗੀ। ਜਿਹੜੀ ਫਲਾਰ ਵਾਲੀ ਗਨ ਨਾਰਮਲ ਹੁੰਦੀ ਹੈ ਇਹ 700 ਰੁਪਏ ਦੀ ਹੈ, ਸਿਰਾਮਿਕ ਲਓਗੇ 1500 ਦੀ ਹੈ।
1500 ਦੀ ਹੈ ਤੇ ਪਰ ਇਹਦੀ ਮਾਰ ਆ ਇਹਦੀ ਜ਼ਿਆਦਾ, ਇਹਦੀ ਜ਼ਿਆਦਾ ਦੂਰ ਤੱਕ ਆ, ਇਹ ਤੇ ਜ਼ਿਆਦਾ ਦੂਰ ਤੱਕ ਆ ਤੇ ਜ਼ਿਆਦਾ ਹੰਡੂਗੀ ਵੀ, ਇਹ ਹੰਡੂਗੀ ਵੀ ਜ਼ਿਆਦਾ।
ਇਹਦੀ ਮਾਰ ਜ਼ਿਆਦਾ, ਬਿਲਕੁਲ। ਹਾਂਜੀ ਬਿਲਕੁਲ ਬਿਲਕੁਲ
ਹੋਰ ਗੱਭਰੂਆ ਆਪਾਂ ਕਿਹੜੀ ਕਿਹੜੀ ਚੀਜ਼ ਆ ਜਿਹੜੀ ਤੇਰੇ ਹੁਣ ਧਿਆਨ ਚ ਹੋਵੇ ਵੀ ਜਿਹੜੀ ਆਪਾਂ ਦੇ ਸਕਦੇ ਆ? ਆਹ ਦੇ ਸਕਦੇ ਆ, ਕਿੰਨੇ ਦਾ ਦੇਵਾਂਗੇ?
ਬਿਲਕੁਲ। ਜਿਹੜਾ ਆਹ ਵਾਲਾ ਵੈਕਿਊਮ ਹੈ 16,500 ਦਾ, ਇਹ 'ਚ ਡਬਲ ਮੋਟਰ ਵੈਕਿਊਮ ਹੈ। 1800 ਵਾਟ ਦੀ ਇੱਕ ਜਿਹੜੀ ਹੈਗੀ ਹੈ ਮੋਟਰ ਰਹਿਣ ਵਾਲੀ ਹੈ, ਡਬਲ ਮੋਟਰ ਹੈ, 3600 ਵਾਟ ਦਾ ਵੈਕਿਊਮ ਹੋ ਜਾਏਗਾ ਤੇ ਹੈਵੀ ਪੂਰਾ ਕਮਰਸ਼ੀਅਲ ਯੂਜ਼ ਲਈ ਬਹੁਤ ਵਧੀਆ ਚੀਜ਼ ਹੈ।
ਹੂੰ ਜੀ। ਤੇ ਜੇ ਆਪਾਂ ਘਰਾਂ ਵਾਸਤੇ ਲੈਣਾ ਹੋਵੇ?
ਜੇ ਘਰਾਂ ਵਾਸਤੇ ਲੈਣਾ ਹੋਇਆ ਇਹ ਗੇਲ ਦਾ ਆ ਜਾਂਦਾ GE30 model, ਜਿਹੜਾ ਕਿ ਕਾਪਰ ਦੀ ਮੋਟਰ ਰਹਿਣ ਵਾਲੀ, ਸਿੰਗਲ ਮੋਟਰ ਹੋਏਗੀ, ਤੇ ਇਹਦੀ ਜਿਹੜੀ ਵਾਟੇਜ ਹੈ ਉਹ 1500 ਵਾਟ ਰਹਿਣ ਵਾਲਾ ਜੈਨੂਅਨ, ਤੇ 5000 ਦਾ ਸਿਰਫ, ਵੈਟ ਐਂਡ ਡਰਾਈ ਹੋਏਗਾ, ਬਿਲਕੁਲ ਬਹੁਤ ਵਧੀਆ ਮਾਡਲ ਆ।
ਜੀ ਜੀ ਜੀ। ਤੇ ਜੇ ਆਪਾਂ ਘਰਾਂ ਦੇ ਵਿੱਚ ਜਿਹੜੀਆਂ ਕਾਰਾਂ ਧੋਨੇ ਹੁੰਦੇ ਆ, ਆਪਾਂ ਖੁਦ ਧੋਨੇ ਹੁੰਦੇ ਆ, ਜਿਹੜੀਆਂ ਆਪਾਂ ਪਰਸਨਲ ਵਰਤਣ ਵਾਸਤੇ ਕਾਰ ਵਾਸ਼ ਚਾਹੀਦਾ, ਉਹ ਕਿੰਨੇ ਤੋਂ ਸਟਾਰਟ ਕਰ ਦੋਗੇ ਤੁਸੀਂ?
ਹਾਂਜੀ ਹਾਂਜੀ ਬਿਲਕੁਲ। ਜਿਹੜੇ ਤਾਂ ਵਾਰੰਟੀ ਵਾਲੇ ਵਧੀਆ 6 ਮਹੀਨੇ ਦੀ ਵਾਰੰਟੀ ਨਾਲ ਸਾਰੇ ਆਉਂਦੇ, 4000 ਤੋਂ ਸ਼ੁਰੂ ਹੈ।
ਜੀ
ਗੇਲ ਚ ਲਓਗੇ, ਕਾਪਰ ਚ ਲੈਣਾ ਮਾਡਲ, ਆਹ ਮਾਡਲ ਆ ਜਾਂਦਾ, ਇਹ 7500 ਦਾ ਮਾਡਲ ਹੈ।
ਜੀ।
ਠੀਕ ਹੈ ਜੀ।
ਜਿਹੜਾ ਆਹ ਮਾਡਲ ਆ ਜਾਂਦਾ। ਉਸ ਤੋਂ ਬਾਅਦ ਟਰਾਲੀ ਵਾਸ਼ਰ ਆ ਜਾਂਦੇ ਆ।
ਜੀ।
ਇਹ ਵਾਲਾ ਮਾਡਲ ਹੈ 10,500 ਦਾ ਬਿਲਕੁਲ।
ਠੀਕ ਹੈ ਜੀ।
95 mm ਕੋਰ ਮੋਟਰ ਰਹਿਣ ਵਾਲੀ ਆ।
ਜੀ।
ਤੇ ਹੈੱਡ ਵੀ ਇਹ 'ਚ ਹੈਵੀ ਪਿਆ ਹੋਇਆ, ਪੂਰਾ ਹੈਵੀ ਪੰਪ ਹੋਏਗਾ, ਹੈਵੀ ਗਨ ਹੋਏਗੀ, ਨਾਰਮਲ ਗਨ ਤੋਂ ਬਹੁਤ ਫਰਕ ਹੋਊਗਾ ਉਹਦੇ 'ਚ।
ਠੀਕ ਹੈ ਜੀ। ਤੇ ਇਸ ਤੋਂ ਅੱਗੇ ਆ ਕਮਰਸ਼ੀਅਲ ਆ ਗਏ।
ਇਹ ਕਮਰਸ਼ੀਅਲ ਟਰਾਲੀ ਵਾਸ਼ਰ ਆ ਜਾਂਦੇ ਆ। ਇਹ ਪਊਗੇ 10,500 ਦਾ।
ਠੀਕ ਹੈ। ਤੇ ਆਹ ਵੈਕਿਊਮ ਪਿਆ ਛੋਟਾ ਜਿਹਾ,
ਇਹ ਛੋਟਾ ਜਿਹਾ ਵੈਕਿਊਮ ਹੈ, ਸਿਰਫ 3500 ਰੁਪਏ ਦਾ ਰੇਟ ਆ। ਤੇ ਇਹ ਡਰਾਈ ਹੋਏਗਾ ਘਰਾਂ ਵਾਸਤੇ, ਬਿਲਕੁਲ ਘਰਾਂ ਵਾਸਤੇ, ਗੱਡੀਆਂ ਵਾਸਤੇ ਥੋੜਾ ਬਹੁਤਾ ਜਿਹਨੇ ਕਰਨਾ ਹੁੰਦਾ ਘਰਾਂ ਵਾਸਤੇ, ਉਹਦੇ ਲਈ ਬਹੁਤ ਵਧੀਆ ਚੀਜ਼ ਹੈ।
ਮਤਲਬ ਘਰਾਂ ਵਾਸਤੇ, ਜਿਵੇਂ ਹੁਣ ਭੈਣਾਂ ਨੇ ਸੋਫੇ ਸਾਫੇ ਸਾਫ਼ ਕਰਨੇ ਆ ਦੀਵਾਲੀ ਦੇ, ਹੁਣ ਲੋੜ ਪੈਣੀ ਆ ਵੈਕਿਊਮਾਂ ਦੀ।
ਬਿਲਕੁਲ ਬਿਲਕੁਲ।
ਤਾਂ ਵੈਕਿਊਮ ਬਹੁਤ ਸਸਤੇ ਆ, ਬਹੁਤ ਵੱਡੇ ਹੋਲਸੇਲਰ ਕੋਲੇ ਖੜੇ ਆ ਲੁਧਿਆਣੇ ਆਪਾਂ, ਸਤਨਾਮ ਪੰਪਸ ਵਾਲਿਆਂ ਕੋਲੇ। ਤੇ ਇੱਧਰ ਫਿਰ ਆਹ ਹੈਗੇ ਕਮਰਸ਼ੀਅਲ ਆ ਸਾਰੇ
ਇਸ ਤੋਂ ਬਾਅਦ ਇਹ ਕਮਰਸ਼ੀਅਲ ਜਿਹੜੇ ਸਪਰੇਅ ਪੰਪ ਆ ਜਾਂਦੇ ਆ, ਇਹ ਸ਼ੁਰੂ ਹੋ ਜਾਂਦੇ 4500 ਤੋਂ ਸ਼ੁਰੂ ਹੋ ਜਾਂਦੇ ਆ ਜਿਹੜੇ ਆਹ ਮਾਡਲ ਆ।
ਜੀ। ਜੀ।
ਹਾਂਜੀ। ਤੇ ਬਿਨਾਂ ਗਰੀਸ ਵਾਲੇ ਕਿਸਾਨ ਦਾ ਮਿਲ ਜੂਗਾ ਤੁਹਾਨੂੰ, ਤੇ ਉਹਦੇ ਚ ਗੇਲ ਦਾ ਵੀ ਮਿਲ ਜੂਗਾ ਤੁਹਾਨੂੰ ਬਿਨਾਂ ਗਰੀਸ ਤੋਂ।
ਅੱਛਾ, ਇਹਨਾਂ ਦੇ ਵਿੱਚ ਕੋਈ ਗਰੀਸ ਨਹੀਂ ਕਰਨਾ ਪੈਂਦਾ?
ਹਾਂ, ਗਰੀਸ ਦੀ ਲੋੜ ਨਹੀਂ ਕੋਈ। ਹੈਵੀ ਇਹਨਾਂ ਦੀ ਲਾਈਫ ਜ਼ਿਆਦਾ ਹੁੰਦੀ ਆ, ਬਹੁਤ ਵਧੀਆ ਪੰਪ ਆ।
ਜੀ। ਜੇ ਕਿਸੇ ਨੇ ਯਾਰ ਘਰੇ ਲਾਉਣਾ ਕੋਈ ਉਦਾਂ।
ਘਰ ਵਾਸਤੇ ਵੀ 1 HP ਦੇ ਮੋਟਰ ਨਾਲ ਤੁਹਾਡਾ ਛੋਟਾ ਪੰਪ ਲੱਗ ਜੂਗਾ ਗੇਲ ਦਾ, ਬਹੁਤ ਵਧੀਆ।
ਤੇ ਆਹ ਕੀ ਪਿਆ ਯਾਰ, ਆਹ ਕੀ ਆ?
ਇਹ ਬੂਮ ਵਾਸਤੇ ਜਿਹੜਾ ਕੰਟਰੋਲਰ ਯੂਜ਼ ਹੁੰਦਾ, ਇਹ ਉਹ ਆ ਜਾਂਦਾ।
ਅੱਛਾ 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 ਅੱਛਾ
ਤੇ ਐਕਸੈਸਰੀ ਹੈ ਬੂਮ ਦੀ, ਤੇ ਆਹ ਫਿਲਟਰ ਆ ਜਾਂਦਾ ਬੂਮ ਦਾ ਜਿਹੜਾ ਫਿਲਟਰ ਹੁੰਦਾ।
ਅੱਛਾ, ਇਹ ਅਸੈਸਰੀ ਅਲੱਗ ਕਰਕੇ ਰੱਖੀ ਆ
ਹਾਂਜੀ, ਇਹ ਆ ਫਿਲਟਰ। ਬਿਲਕੁਲ। ਬੂਮ ਦਾ ਫੁੱਲ ਫਲੈਜ ਕੰਮ ਕਰਦੇ ਆ ਜੀ।
ਜੀ।
ਤੇ ਤੁਸੀਂ ਸਾਰੀ ਐਕਸੈਸਰੀ ਤੁਹਾਨੂੰ ਨੋਜ਼ਲ ਫਿਲਟਰ ਦੀ, ਸਿਰਾਮਿਕ ਨੋਜ਼ਲ, ਸਭ ਕੁਝ ਅਵੇਲੇਬਲ ਹੋਏਗਾ ਸਾਡੇ ਕੋਲ।
ਭਾਈ ਆਹ ਹੁਣੇ ਹੁਣੇ ਅਸੀਂ ਬਸ ਵੀਡੀਓ ਕੱਟੀ ਆ ਤੇ ਇੱਕ ਕੰਬੋ ਬਣਾ ਲਿਆ, ਸਿਰਫ ਇਸ ਕਰਕੇ ਕਿ ਦੀਵਾਲੀ ਦੀਆਂ ਸਫਾਈਆਂ ਚੱਲਣੀਆਂ, ਹਰੇਕ ਬੰਦੇ ਨੂੰ ਲੋੜ ਆ, ਘਰਾਂ ਵਾਸਤੇ ਇੱਕ ਕੰਬੋ ਬਣਾਇਆ।
ਬਿਲਕੁਲ। ਹਾਂਜੀ।
ਗੱਭਰੂ ਕਾ ਕਿੰਨੇ ਦਾ ਦੇ ਦਈਏ ਆਪਾਂ ਕੰਬੋ?
ਇਹ ਕੰਬੋ ਤੁਸੀਂ ਇਹਦੇ ਚ ਤੁਹਾਨੂੰ ਇੱਕ ਤਾਂ ਵਾਸ਼ਰ ਮਿਲੇਗਾ, ਇੱਕ ਤੁਹਾਨੂੰ ਵੈਕਿਊਮ ਮਿਲੇਗਾ, ਇੱਕ ਤੁਹਾਨੂੰ ਬਲੋਅਰ ਮਿਲੇਗਾ। ਇਹ ਤਿੰਨ ਦਾ ਕੰਬੋ ਆ ਜਾਏਗਾ। ਇਹ ਆਪਾਂ ਦੇ ਦਾਂਗੇ ਤੁਹਾਨੂੰ ਸਿਰਫ 9600 ਰੁਪਏ ਦਾ।
ਆਹ ਤਾਂ ਕਰੂਗਾ ਪਰਦੇ ਗਿੱਲੇ, ਤੇ ਆਹ ਗਿੱਲਿਆਂ ਨੂੰ ਸੁੱਕੇ ਕਰੂਗਾ।
ਇਹ ਗਿੱਲਿਆਂ ਨੂੰ ਸੁੱਕਾ ਕਰੇਗਾ, ਇਹ ਨਾਲ ਵੈਟ ਐਂਡ ਡਰਾਈ ਵੈਕਿਊਮ ਹੈ। ਸੁੱਕਾ ਚੱਕਣਾ ਸੁੱਕਾ ਚਕਾਓ, ਗਿੱਲਾ ਚੱਕਣਾ ਗਿੱਲਾ ਚਕਾਓ। ਹੈਵੀ ਹੋਏਗਾ, ਕਾਪਰ ਦੀ ਮੋਟਰ ਹੋਏਗੀ। ਤੇ ਉਸ ਤੋਂ ਬਾਅਦ ਤੁਹਾਨੂੰ ਨਾਲ ਦੇ ਰਹੇ ਆ ਬਲੋਅਰ ਸਿਰਫ 9600 ਰੁਪਏ ਚ।
ਬਲੋਰ ਜਿਵੇਂ ਸੋਫਿਆਂ ਸਾਫਿਆਂ ਦੇ ਥੱਲੇ ਕਿਤੇ ਹੋਰ ਦੂਰ ਨੇੜੇ ਮਾਰਨਾ, ਕਿਤੇ ਹੋਰ ਪੱਖਿਆਂ ਪੁੱਖਿਆਂ ਦੇ ਉੱਤੇ ਕੂਲਰ ਕਾਲਰ ਸਾਫ਼ ਕਰਨੇ ਆ, ਮਤਲਬ ਤੁਹਾਡੇ ਘਰ ਦੀ ਸਫਾਈ ਦਾ ਪੂਰਾ ਪ੍ਰਬੰਧ ਕਰਕੇ ਦੇ ਰਿਹਾ।
ਬਿਲਕੁਲ। ਹਾਂਜੀ,
ਕਿੰਨੇ ਪੈਸਿਆਂ ਦੇ ਵਿੱਚ? 9600 ਰੁਪਏ।
ਸਿਰਫ 9600 ਰੁਪਏ।
ਸਤਨਾਮ ਪੰਪਸ ਵਾਲਿਆਂ ਨਾਲ ਕਰਨਾ ਪੈਣਾ ਸੰਪਰਕ। ਇੱਧਰ ਸਾਰੀਆਂ ਆਈਟਮਾਂ ਮੰਨ ਲਓ ਇਹੀ ਪਈਆਂ ਜਿਹੜੀਆਂ ਤੁਹਾਡੇ ਘਰਾਂ ਦੇ ਵਿੱਚ ਵਰਤਣ ਵਾਲੀਆਂ। ਕੋਈ ਵੀ ਸੱਜਣ ਇਹਨਾਂ ਤੋਂ ਡੀਲਰਸ਼ਿਪ ਲੈਣੀ ਚਾਹੁੰਦਾ, ਇਹ ਡੀਲਰਸ਼ਿਪਾਂ ਵੀ ਦੇ ਦਿੰਦੇ ਆ।
ਬਿਲਕੁਲ।
ਲੋਕਾਂ ਨੂੰ ਇਹ ਹੋਲਸੇਲ ਰੇਟਾਂ ਤੇ ਸਮਾਨ ਦਿੰਦੇ ਆ, ਚਾਹੇ ਕੋਈ ਗਾਹਕ ਆ ਜੇ, ਚਾਹੇ ਕੋਈ ਦੁਕਾਨਦਾਰ ਆ ਜੇ, ਕਿਸੇ ਨੇ ਸੰਪਰਕ ਕਰਨਾ। ਬਹੁਤੀਆਂ ਚੀਜ਼ਾਂ ਦੇ ਰੇਟ ਦੱਸਦੇ ਆ। ਸਤਨਾਮ ਪੰਪਸ ਯਾਦ ਰੱਖਿਓ, ਲੁਧਿਆਣੇ ਦੇ ਵਿੱਚ ਆ, ਪੰਨੇ ਪਕੌੜਿਆਂ ਵਾਲੇ ਦੇ ਕੋਲ ਆ।
ਪੰਨੇ ਪਕੌੜੇ ਦੇ ਸਾਹਮਣੇ PNB bank ਦੇ ਕੰਧ ਨਾਲ ਕੰਧ ਹੈ, ਸਤਨਾਮ ਪੰਪਸ, ਗਿੱਲ ਰੋਡ, ਲੁਧਿਆਣੇ।
ਲਓ ਜੀ।